ਇੱਕੋ ਘਰੇ ਭੈਣਾਂ ਨਾ ਵਿਆਹੀਏ ਸਗੀਆਂ, ਬਈ ਨਾਰ ਤੇ ਦੁਨਾਲੀ ਚੰਗੀਆਂ ਨੇ ਟਕੀਆਂ।
ਮੈਂ ਇੱਕ ਵਾਰੀ ਈਕੋ 'ਚ ਕਿਤੇ ਮੂਹਰੇ ਮੇਰਾ ਫਰੈਂਡ ਬੈਠਾ ਨੱਥੂ, ਤੇ ਮੈਂ ਈਕੋ 'ਚ ਇਹਨੂੰ ਹਾਕ ਮਾਰੀ, ਮੈਂ ਕਿਹਾ, "ਨੱਥੂ।" ਉਹ ਭਾਈ ਫਿਰ ਤੁਹਾਨੂੰ ਪਤਾ ਪਿੱਛੋਂ ਈਕੋ ਚੱਲ ਗਈ, ਨੱਥੂ ਤੇ ਬੰਦ ਹੋ ਗਿਆ, ਕੱਲੀ ਥੂ ਥੂ ਥੂ। ਅੱਧਾ ਘੰਟਾ ਥੂ ਥੂ ਹੀ ਹੁੰਦਾ ਰਹਿੰਦਾ। ਤੁਹਾਡੀਆਂ ਤਾਲੀਆਂ ਦੇਖ ਕੇ ਮੈਨੂੰ ਇੰਨੀ ਖੁਸ਼ੀ ਹੁੰਦੀ ਆ।
ਭੋਟੂ ਸ਼ਾਹ ਜੀ, ਕਿੰਨੀ ਕੁ ਖੁਸ਼ੀ ਹੁੰਦੀ ਆ?
ਜਿੰਨੀ ਸਰਸੇ ਵਾਲੇ ਬਾਬੇ ਨੂੰ ਹਨੀਪ੍ਰੀਤ ਦੇਖ ਕੇ ਹੁੰਦੀ ਸੀ। ਆ ਜਾਓ। ਸਟੇਜ ਹੀ ਬਹੁਤ ਉੱਚੀ ਰੱਖੀ ਭਾਜੀ, ਇਹ ਪੈਸੇ ਪਲਾਸ ਨਾਲ ਫੜਨੇ ਪੈਣੇ ਆ। ਬਹੁਤ ਸਾਰਾ ਮਾਣ।
ਤੇ ਹੁਣ ਹਾਂਜੀ ਗਾਇਸ, ਆਪਾਂ ਕਰ ਲਈ ਏ ਜੀ ਆਪਣੀ ਗੱਡੀ ਪਾਰਕ। ਸ਼ਾਮ ਵੀ ਪੈ ਰਹੀ ਆ, ਬਾਕੀ ਥੋੜ੍ਹਾ ਜਿਹਾ ਲੇਟ ਹੋ ਗਏ ਸੀ। ਤੇ ਆਪ ਦੇਖ ਸਕਦੇ ਹੋ ਕਿੰਨੀਆਂ ਗੱਡੀਆਂ ਲੱਗੀਆਂ। ਇਹ ਸਾਰਾ ਨਾ ਸਕੂਲ ਜੇ, ਸਕੂਲ ਦੀ ਗਰਾਊਂਡ ਕਹਿ ਲਓ, ਇਹ ਸਕੂਲ ਦੀ ਗਰਾਊਂਡ ਆ, ਸਰਕਾਰੀ ਸਕੂਲ ਦੀ। ਇਹ ਆਪਾਂ ਆਏ ਹੋਏ ਆ mianwind, ਜਿੱਥੇ ਕਿ ਹਰ ਸਾਲ ਬਾਅਦ ਕਹਿ ਲਓ ਇੱਥੇ ਵੱਡਾ ਲਾਇਆ ਜਾਂਦਾ ਮੇਲਾ, ਕਬੱਡੀ ਮੇਲਾ। ਸਾਹਮਣੇ ਕਬੱਡੀ ਲੱਗੀ ਹੋਈ ਆ। ਇਕੱਠ ਦੇਖ ਸਕਦੇ ਹੋ ਤੁਸੀਂ, ਕਿੰਨੇ ਲੋਕੀ ਦੇਖ ਰਹੇ ਆ ਕਬੱਡੀ ਖਲੋ ਕੇ। ਬਾਕੀ ਅੱਗੇ ਜਾ ਕੇ ਦੇਖਦੇ ਆਂ ਕਬੱਡੀ ਅਸੀਂ ਵੀ। ਆਹ ਪਿੰਡ। ਤੇ ਬਾਕੀ ਗਾਇਸ, ਤੁਹਾਨੂੰ ਇੱਕ ਵਾਰੀ ਦੱਸ ਦਈਏ, ਆਹ ਰਾਈਟ ਸਾਈਡ ਸਾਹਮਣੇ ਦੇਖ ਸਕਦੇ ਹੋ ਸਟੇਜ ਲੱਗੀ ਹੋਈ ਆ, ਜਿੱਥੇ ਕਿ ਸਿੰਗਰਾਂ ਨੇ ਪਰਫਾਰਮ ਕਰਨਾ ਆਪਣਾ। ਦੇਖ ਸਕਦੇ ਹੋ ਲੋਕਾਂ ਨੇ ਮੋਟਰਸਾਈਕਲ ਕਿਵੇਂ ਲਾਏ ਸਾਹਮਣੇ, ਭਰਾ ਮੇਰਾ ਮੋਟਰਸਾਈਕਲ ਵਾਧੂ ਲਾਏ ਲੋਕਾਂ ਨੇ, ਕੁਰਸੀਆਂ ਲਾ ਕੇ ਦੇਖ ਰਹੇ ਨੇ ਜੰਗਲੇ 'ਚ। ਹੋ ਜਾਓ, ਹੋ ਜਾਓ ਅੱਗੇ। ਤੇ ਗਾਇਸ, ਤੁਹਾਨੂੰ ਇੱਥੋਂ ਖਿਡਾਰੀ ਖੇਡਦੇ ਹੋਏ ਤੁਹਾਨੂੰ ਦਿਖਦੇ ਨਹੀਂ ਹੋਣੇ ਪੂਰੇ ਚੰਗੀ ਤਰ੍ਹਾਂ। ਕੋਈ ਨਾ, ਆਪਾਂ ਅੱਗੇ ਜਾ ਕੇ ਵੀਡੀਓ ਵਿਖਾਉਂਦੇ ਹਾਂ ਤੁਹਾਨੂੰ ਫੁੱਲ। ਅੱਗੇ ਜਗ੍ਹਾ ਲੱਭ ਰਹੇ ਹਾਂ। ਚਲੋ ਜੀ, ਆਹ ਵੇਖੋ ਜੀ, ਅੱਗੇ ਆ ਗਏ ਹੋਏ ਆ। ਹੁਣ ਦੇਖੋ ਕਬੱਡੀ, ਲਾਸਟ ਮੈਚ ਲੱਗ ਰਿਹਾ ਮੈਨੂੰ।
ਚਲੋ ਚਲੋ ਚਲੋ। ਕੁਰਸੀਆਂ ਗਾਇਸ ਨਾਲ ਹੀ ਫੜਨੀਆਂ ਪੈ ਰਹੀਆਂ ਆ, ਫੜ ਲਾ। ਤੇ ਹੁਣ ਗਾਇਸ ਸਾਹਮਣੇ ਕੋਰਬੀ ਨੇ ਆਣਾ ਜੀ, ਬਸ ਆ ਹੀ ਰਹੇ, ਥੋੜੇ ਟਾਈਮ 'ਚ ਕੋਰਬੀ ਆਏਗੀ। ਆ ਅਗਲੇ ਬੰਨੇ ਕੁਰਸੀਆਂ ਲੱਗੀਆਂ, ਮੇਨ ਗੈਸਟ ਬਹਿਣਗੇ ਸ਼ਾਇਦ। ਰੌਣਕ ਮੇਲਾ ਪੂਰਾ ਬਾਕੀ।
ਉਹ ਜਿੱਥੇ ਬੈਠਾ ਵਾ।
ਪੰਜਾਬੀਅਤ ਨੂੰ, ਪੰਜਾਬੀ ਸੱਭਿਆਚਾਰ ਨੂੰ ਆਪਦੇ ਸਨਮੁਖ ਕਰਨਾ ਹੈ, ਜਿਹਨੂੰ ਬਹੁਤ ਸਾਰਾ ਤੁਸੀਂ ਸਤਿਕਾਰ ਦਿਓ, ਨਿਵਾਜਦੇ ਹੋ।
ਚੱਲ ਚੰਗਾ ਫਿਰ।
ਸੋ ਮੈਂ ਚਾਹੂੰਗਾ ਕਿ ਇਹ ਪੰਜਾਬ ਦੀਆਂ ਜਿਹੜੀਆਂ ਵਿਸ਼ਵ ਗੇਮਾਂ ਆਪਾਂ ਅੱਜ ਕਰਵਾਈਆਂ, ਇਹ ਬੜਾ ਸੌਖਾ ਕਹਿਣਾ ਹੈ, ਇਹ ਸਾਡੀ ਮਾਂ ਖੇਡ ਕਬੱਡੀ, ਇੱਥੇ ਪੂਰਨੇ ਪਾਉਣੇ, ਸਾਡੇ ਬਜ਼ੁਰਗਾਂ ਨੇ ਸਾਨੂੰ ਪੂਰਨੇ ਪਾ ਕੇ ਫੱਟੀਆਂ ਦਿੱਤੀਆਂ ਤੇ ਇੱਥੇ ਲਿਖਾਈ ਕਰਨੀ। ਇੱਕ ਵਾਰੀ ਉਹਨਾਂ ਦੇ ਨਾਂ ਤੇ ਤਾੜੀ ਮਾਰ ਦਿਓ, ਸਰਦਾਰ ਮਹਿੰਦਰ ਸਿੰਘ ਜੀ ਦੇ ਨਾਂ ਤੇ। ਬਾਈ ਮੈਂ ਐਡਾ ਵੱਡਾ ਨਾਂ ਲਿਆ, ਇਹ ਜ਼ਿਲ੍ਹਾ ਤਰਨਤਾਰਨ ਸਤਿਕਾਰਯੋਗ ਮੇਰੇ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਸਾਰੇ ਰਿਸਪੈਕਟਡ ਭਰਾ ਬੈਠੇ ਨੇ, ਵੀਰ ਬੈਠੇ ਨੇ, ਮੇਰੇ ਨਾਲੋਂ ਵੱਡੇ ਬੈਠੇ ਨੇ। ਸਰਦਾਰ ਮਨਜੀਤ ਸਿੰਘ ਮਾਨਾ ਭਾਜੀ ਕਿੱਥੇ ਬੈਠੇ ਨੇ? ਹੱਥ ਖੜਾ ਕਰ ਦਿਓ ਇੱਕ ਵਾਰੀ।
ਤੇ ਹੁਣ ਗਾਇਸ ਤੁਹਾਨੂੰ ਸਿੱਧੀ ਪਰਫਾਰਮੈਂਸ ਵਿਖਾਉਂਦੇ ਆ।
ਮਹਿੰਗਾ ਤੇਰਾ ਨਖਰਾ ਤੇ ਮਹਿੰਗੀ ਆ ਸਟੇਜ ਵੇ, ਥੋੜੇ ਦਿਨ ਵਿੱਚ ਤੇਰੇ ਬਦਲੇ ਕਰੇਜ਼ ਵੇ।
ਮਹਿੰਗਾ ਤੇਰਾ ਨਖਰਾ ਤੇ ਥੋੜੇ ਦਿਨ ਵਿੱਚ ਤੇਰੇ, ਜੇ ਕਾਲ ਵੀ ਤੇ ਕਰਨੀ ਤਾਂ ਮਿਸ ਕਾਲ ਮਾਰ ਦੇ। ਬੌਂਸਰ ਨੀ ਨੇੜੇ ਆਉਣ ਦਿੰਦੇ ਤੇਰੀ ਕਾਰ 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 ਦੇ।
ਮਰਦਾ ਨੀ ਤੇਰਾ ਯਾਰ, ਆਪਾਂ ਸੱਤ ਲੈ ਕੇ ਜਾਊਂਗਾ ਨੀ, ਕੱਲਾ ਮਰਦਾ ਨੀ ਤੇਰਾ ਯਾਰ। ਬਹੁਤ ਬਹੁਤ ਮਿਹਰਬਾਨੀ ਸਮਾਂ ਦੇਣ ਵਾਸਤੇ।
ਹੁੰਦਾ। ਇੱਕ ਵਾਰੀ ਜ਼ੋਰਦਾਰ ਤਾੜੀ ਨਾਲ ਕਾਮੇਡੀ ਕਿੰਗ ਜਨਾਬ ਭੋਟੂ ਸ਼ਾਹ ਤੇ ਮੈਡਮ ਕਵਿਤਾ ਜੀ।
ਹੈਲੋ, ਹੈਲੋ।
ਹੈਲੋ ਹੈਲੋ ਕਰਨ ਨਹੀਂ, ਤੇਰਾ ਇੱਥੇ ਮੁੰਡਾ ਗਵਾਚ ਗਿਆ ਪਿੰਡ 'ਚ। ਆ ਜਾ ਸ਼ੁਰੂ। ਹਾਸੇ ਵੰਡੀਏ। ਮੈਨੂੰ ਕਿਸੇ ਨੇ ਕਿਹਾ ਕਿ ਭੋਟੂ ਸ਼ਾਹ ਤੂੰ ਕਮੇਡੀਅਨ ਕਿਉਂ ਬਣਿਆ ਯਾਰ? ਤੇ ਮੈਂ ਇੱਕ ਸ਼ੇਰ ਕਹਿਣਾ ਹੁੰਨਾ, ਜਦੋਂ ਹਿੰਦੂ ਸਿੱਖ ਈਸਾਈ ਦੇ ਨਾਲ ਮੁਸਲਮਾਨ ਹੱਸਦਾ ਏ, ਜਦੋਂ ਹਿੰਦੂ ਸਿੱਖ ਈਸਾਈ ਦੇ ਨਾਲ ਮੁਸਲਮਾਨ ਹੱਸਦਾ ਏ, ਉਦੋਂ ਭੋਟੂ ਸ਼ਾਹ ਨੂੰ ਲੱਗਦਾ ਏ ਸਾਰਾ ਹਿੰਦੁਸਤਾਨ ਹੱਸਦਾ ਏ, ਉਦੋਂ ਭੋਟੂ ਸ਼ਾਹ ਨੂੰ ਲੱਗਦਾ ਏ ਸਾਰਾ ਹਿੰਦੁਸਤਾਨ ਹੱਸਦਾ ਏ। ਮੈਂ ਇੱਕ ਵਾਰੀ ਇਕੋ ਚ ਕਿਤੇ ਮੂਹਰੇ ਮੇਰਾ ਫਰੈਂਡ ਬੈਠਾ ਨੱਥੂ, ਤੇ ਮੈਂ ਇਕੋ ਚ ਨੂੰ ਹਾਕ ਮਾਰੀ, ਮੈਂ ਕਿਹਾ ਨੱਥੂ। ਉਹ ਭਾਈ ਫਿਰ ਤੁਹਾਨੂੰ ਪਤਾ ਪਿੱਛੋਂ ਇਕੋ ਚੱਲ ਗਈ, ਨੱਥੂ ਤੇ ਬੰਦ ਹੋ ਗਿਆ, ਕੱਲੀ ਥੂ ਥੂ ਥੂ, ਅੱਧਾ ਘੰਟਾ ਥੂ ਥੂ ਹੀ ਹੁੰਦਾ ਰਹਿੰਦਾ। ਹੋਰ ਦੇ ਦੇ ਵੀਰਿਆ ਮਾਈਕ ਨਾ, ਆ ਕੋਈ ਕਲੀਅਰ ਜਿਹੀ ਨਹੀਂ ਗੱਲ ਬਣਦੀ ਨਹੀਂ। Hello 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 hello. ਹਾਏ ਹਾਏ, ਮੈਂ ਸਦਕੇ ਜਾਵਾਂ ਇੱਧਰ। ਬੋਹਣੀਆਂ ਸਟੇਜ ਹੀ ਬਹੁਤ ਉੱਚੀ ਰੱਖੀ ਭਾਜੀ, ਇਹ ਪੈਸੇ ਪਲਾਸ ਨਾਲ ਫੜਨੇ ਪੈਣੇ ਆ। ਬਹੁਤ ਸਾਰਾ ਮਾਣ ਸਤਿਕਾਰ ਸਾਡੇ ਭਾਜੀ।
ਹੈਲੋ, ਹੈਲੋ।
ਹੈਲੋ ਹੈਲੋ ਕਰਨ ਨਹੀਂ, ਤੇਰਾ ਇੱਥੇ ਮੁੰਡਾ ਗਵਾਚ ਗਿਆ ਪਿੰਡ 'ਚ। ਆ ਜਾ ਸ਼ੁਰੂ।
ਹਾਂਜੀ ਭੋਟੂ ਸ਼ਾਹ ਜੀ, ਇੱਕ ਵਾਰ ਮੀਆਂਵਿੰਡ ਵਿੱਚ ਭੋਟੂ ਸ਼ਾਹ ਦੇ ਪਹੁੰਚਣ ਤੇ ਜ਼ੋਰਦਾਰ ਤਾੜੀਆਂ।
ਤੁਹਾਡੀਆਂ ਤਾਲੀਆਂ ਮੇਰੇ ਵਾਸਤੇ ਉਹ ਕੰਮ ਕਰਦੀਆਂ
ਕਿਹੜਾ ਕੰਮ ਕਰਦੀਆਂ?
ਜਿਹੜਾ ਅਮਿਤ ਸ਼ਾਹ ਜੀ ਨਰਿੰਦਰ ਮੋਦੀ ਲਈ ਕਰ ਰਹੇ ਆ। ਖਿੱਚ ਕੇ ਰੱਖਿਓ ਤਾਲੀਆਂ। ਤੁਹਾਡੀਆਂ ਤਾਲੀਆਂ ਦੇਖ ਕੇ ਮੈਨੂੰ ਇੰਨੀ ਖੁਸ਼ੀ ਹੁੰਦੀ ਆ
ਭੋਟੂ ਸ਼ਾਹ ਜੀ, ਕਿੰਨੀ ਕੁ ਖੁਸ਼ੀ ਹੁੰਦੀ ਆ?
ਜਿੰਨੀ ਸਰਸੇ ਵਾਲੇ ਬਾਬੇ ਨੂੰ ਹਨੀਪ੍ਰੀਤ ਦੇਖ ਕੇ ਹੁੰਦੀ ਸੀ। ਆ ਜਾਓ।
ਮੈਂ ਕਿਹਾ ਭੋਟੂ ਸ਼ਾਹ ਜੀ, ਤੁਹਾਡਾ ਇੱਕ ਰੁਤਬਾ ਆ।
ਹਾਂ, ਰੁਤਬਾ ਹੈਗਾ ਬਾਬੇ ਦੀ ਕਿਰਪਾ ਨਾਲ।
ਤੁਸੀਂ ਜਦੋਂ ਵੀ ਸਟੇਜ ਤੇ ਆਓ ਨਾ, ਕਾਲੀਆਂ ਐਨਕਾਂ ਲਾ ਕੇ ਆਇਆ ਕਰੋ, ਕਿਉਂਕਿ ਅੱਜ ਕੱਲ ਦੇ ਜਿਹੜੇ ਸਿੰਗਰ ਆ ਕਾਲੀਆਂ ਐਨਕਾਂ ਲਾ ਕੇ ਸਟੇਜ ਤੇ ਆਉਂਦੇ।
ਮੈਂ ਨਹੀਂ ਲਾਉਂਦਾ ਕਾਲੀਆਂ ਐਨਕਾਂ।
ਤੁਸੀਂ ਕਿਉਂ ਨਹੀਂ ਲਾਉਂਦੇ ਕਾਲੀਆਂ ਐਨਕਾਂ?
ਕਾਲੀਆਂ ਐਨਕਾਂ ਲਾ ਕੇ ਬੰਦਾ ਸਿੰਗਰ ਘੱਟ ਲੱਗਦਾ, ਸਾਲਾ ਵੈਲਡਿੰਗ ਕਰਨ ਵਾਲਾ ਜ਼ਿਆਦਾ ਲੱਗਦਾ। ਇਸ ਕਰਕੇ ਮੈਂ ਨਹੀਂ ਲਾਉਂਦਾ।
ਚਲੋ ਬਾਊਂਸਰ ਰੱਖ ਲਿਆ ਕਰੋ ਆਪਣੇ ਨਾਲ।
ਮੈਂ ਕੁੜੀਏ ਦੋ ਕੁ ਪ੍ਰੋਗਰਾਮਾਂ ਤੇ ਬਾਊਂਸਰ ਰੱਖੇ।
ਦੋ ਪ੍ਰੋਗਰਾਮਾਂ ਤੇ ਬਾਊਂਸਰ ਰੱਖੇ।
ਤੀਜੇ ਤੇ ਮੈਂ ਪੈਸੇ ਨਹੀਂ ਦਿੱਤੇ, ਉਹਨਾਂ ਨੇ ਮੇਰੀ ਬੱਖੀ 'ਚ ਘਸੁੰਨ ਰੱਖੇ। ਉਸ ਤੋਂ ਬਾਅਦ ਮੈਂ ਨਹੀਂ ਬਾਊਂਸਰ ਰੱਖੇ, ਕੱਲਾ ਹੀ ਆਉਣਾ ਮੈਂ ਹੁਣ।
ਤੁਸੀਂ ਬਾਊਂਸਰ ਰੱਖੋ ਜਾਂ ਨਾ ਰੱਖੋ, ਜਦੋਂ ਮੈਂ ਸਿੰਗਰ ਬਣ ਗਈ ਨਾ, ਉਦੋਂ ਮੈਂ ਆਪਣੇ ਨਾਲ ਜ਼ਰੂਰ ਬਾਊਂਸਰ ਰੱਖਣੇ ਆ।
ਹੈਂ। ਅੱਛਾ। ਅੱਛਾ, ਤੂੰ ਗਾ ਲੈਨੀ ਐ?
ਤੁਹਾਨੂੰ ਪਤਾ ਹੀ ਨਹੀਂ ਮੈਂ ਗਾ ਲੈਂਦੀ।
ਕੁੜੀ ਸਟੇਜ ਤੇ ਆ ਜਾਂ ਬੱਤੀਆਂ ਵੀ ਅੱਖਾਂ ਮਾਰਨ ਲੱਗ ਪਈਆਂ। ਸਦਕੇ ਤੁਹਾਡੇ ਲਾਈਟਾਂ ਵਾਲੇ ਦੇ, ਮੈਂ ਦਿਖਿਆ ਨਹੀਂ ਹਨੇਰੇ ਚ, ਅੱਧੇ ਘੰਟੇ ਦਾ ਬੈਠਾ ਆ ਕੇ ਇੱਥੇ। ਹੈਂ ਹੈਂ, ਗਾ ਚੱਲ ਗਾ।
ਗਾਵਾਂ?
ਹਾਂ ਗਾ। ਇਹ ਕੀ ਕਰਦੀ ਆ?
ਗਲਾ ਸਾਫ਼ ਕਰ ਰਹੀ।
ਝਾੜੂ ਲਿਆਵਾਂ?
ਮੈਂ ਗਲਾ ਸਾਫ਼ ਕਰਨਾ, ਕੋਈ ਗਰਾਊਂਡ ਥੋੜੀ।
ਹੈ ਕਮਲੀਏ, ਝਾੜੂ ਨਾਲ ਜੇ ਵਿਹੜਾ ਸਾਫ਼ ਹੁੰਦਾ ਤੇ ਗਲਾ ਵੀ ਹੋ ਜਾਣਾ। ਚੱਲ ਗਾ, ਸੁਣਾ ਗਾਣਾ ਕੋਈ ਚੱਜ ਦਾ।
ਆ
ਕਿੰਨੇ ਵਜੇ ਆਵਾਂ?
ਮੈਂ ਗੀਤ ਗਾਉਣ ਲੱਗੀ।
ਅੱਛਾ ਫਿੱਟੇ ਮੂੰਹ, ਮੈਂ ਕਿਹਾ ਖਰੇ ਬੁਲਾਉਂਦੀ, ਮੈਨੂੰ ਚਾਅ ਹੀ ਬੜਾ ਚੜਿਆ। ਚੱਲ ਗਾ ਗਾਓ ਗਾਓ।
ਗਾਣਾ। ਕਦੇ ਐਸ ਫੁੱਲ ਤੇ, ਕਦੇ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ, ਯਾਰ ਮੇਰਾ ਤਿਤਲੀਆਂ ਵਰਗਾ।
ਆਇਆ ਨਾ ਸਾਮਾਂ ਤੇ ਪੂਰਾ। ਹੁਣ ਮੈਂ ਗਾਵਾਂ ਨੀ ਕਦੇ ਐਸ ਹਾਤੇ ਤੇ ਕਦੇ ਉਸ ਹਾਤੇ ਤੇ, ਯਾਰ ਤੇਰਾ ਉਲਟੀਆਂ ਕਰਦਾ, ਨੀ ਯਾਰ ਤੇਰਾ ਉਲਟੀਆਂ ਕਰਦਾ। ਜਦੋਂ ਪੀ ਕੇ ਆਵੇ ਟੱਬਰ ਵੀ ਖਫਾ ਹੁੰਦਾ ਏ, ਜਦੋਂ ਛਿੱਤਰ ਪੈਂਦੇ ਘਰੋਂ ਫੇਰ ਦਫਾ ਹੁੰਦਾ ਏ। ਕਹਿੰਦਾ ਸੁੱਕੀ ਪੀਣੀ ਨਾਲ ਚੀਜ਼ ਖਾਣੀ ਨਹੀਂ ਕੋਈ, ਨਾ ਹੀ ਖਾਰਾ ਪਾਣਾ ਨਾ ਹੀ ਵਿੱਚ ਪਾਣੀ ਹੀ ਕੋਈ। ਸੁਬਾਹ ਉੱਠ ਕੇ ਹੀ ਠੇਕੇ ਮੂਹਰੇ ਖੜੀਦਾ, ਯਾਰ ਤੇਰਾ। ਅੱਗੇ ਤੁਹਾਨੂੰ ਪਤਾ ਹੀ ਹੈ। ਆ ਜਾ,
ਬਸ ਬਹੁਤ ਹੋ ਗਿਆ ਪੋਟੂ ਸ਼ਾਹ ਜੀ, ਗਾਣੇ ਨਾ ਮੇਰੇ ਖਰਾਬ ਕਰਿਆ ਕਰੋ।
ਤੁਸੀਂ ਗਾਓ ਤਾਂ ਸਹੀ, ਕਿਹੜਾ ਗਾਣਾ ਹੋਰ?
ਗਾਣਾ ਨਵਾਂ ਗਾਣਾ ਆਇਆ, ਆ ਤੈਨੂੰ ਸੈਰ ਕਰਾਵਾਂ, ਆ ਤੇਰੇ ਸਦਕੇ ਜਾਵਾਂ।
ਕੋਈ ਗੱਲ ਨਹੀਂ,
ਕਿੰਨੇ ਕਿੰਨੇ ਸੁਣਿਆ ਇਹ ਗਾਣਾ?
ਇਹ ਮੈਂ ਵੈਸਟਰਨ ਠੇਕਾ ਲਾ ਲੈਣਾ ਮਾੜਾ ਮਾੜਾ। ਮੈਂ ਇੱਥੇ ਠੇਕੇ ਲਾਉਂਦਾ, ਉਦਾਂ ਨਹੀਂ ਠੇਕੇ ਤੇ ਜਾਂਦਾ ਮੈਂ ਕਦੀ। ਹੈਂ, ਤੈਨੂੰ ਸੈਰ ਕਰਾਵਾਂ ਸੁਣਿਆ ਕਿਸੇ ਨੇ?
ਸਾਰਿਆਂ ਨੇ ਸੁਣਿਆ। ਮੈਂ ਕਿਹਾ
ਇਹ ਭੋਲੇ ਦੀ ਭੋਲੇ ਤੇ ਭੋਲਾ ਕਿਤੇ ਆਪਣੀ ਬੀਬੀ ਨੂੰ ਛੇੜਦਾ ਸੀਗਾ,
ਭੋਲਾ ਕੀ ਕਹਿੰਦਾ ਫਿਰ ਆਪਣੀ ਬੀਬੀ ਨੂੰ?
ਬੇਬੇ ਨੂੰ ਤੰਗ ਕਰਦਾ ਸੀ। ਬੇਬੇ ਪਤਾ ਕੀ ਕਹਿੰਦੀ?
ਕੀ ਕਹਿੰਦੀ?
ਵੀ ਆ ਤੇਰਾ ਝਾਟਾ ਪੁੱਟਾਂ ਤੇ ਭੋਲੇ ਤੈਨੂੰ ਛਿੱਤਰਾਂ ਨਾ ਕੁੱਟਾਂ, ਆ ਤੇਰੇ ਕੰਨਾਂ ਤੇ ਸੁੱਟਾਂ।
ਆ ਆ ਆ
ਬੇਬੇ ਨਾਲ ਤੂੰ ਕਰਦਾ ਚੌੜ ਵੇ, ਥਾਪੀ ਨਾਲ ਗੋਡੇ ਦੇਣੇ ਤੋੜ ਵੇ, ਦੌੜ ਲੈ ਤੂੰ ਕਿੱਥੇ ਤੱਕ ਦੌੜ ਵੇ।
ਓਏ ਹੋਏ, ਅੱਛਾ ਦੌੜ ਵੇ,
ਆ ਤੈਨੂੰ ਨਹਿਰ ਚ ਸੁੱਟਾਂ, ਭੋਲੇ ਤੇਰਾ ਝਾਟਾ ਪੁੱਟਾਂ।
ਆ ਆ।
ਮੰਨ ਜਾ ਮਰ ਜਾਣਿਆ ਹੁਣ, ਆ ਜਾ।
ਮੈਂ ਕਿਹਾ ਪੋਟੂ ਸ਼ਾਹ ਜੀ ਇਹ ਬਹੁਤ ਵਧੀਆ, ਪਰ ਜਿਹੜਾ ਮੈਂ ਗਾਣਾ ਗਾਣ ਲੱਗੀ ਆ ਨਾ, ਉਹਦਾ ਨਹੀਂ ਕੁਝ ਬਣ ਸਕਦਾ।
ਉਹ ਬਣਾਉਣਾ ਮੈਂ, ਤੂੰ ਗਾ ਤੇ ਸਹੀ, ਮੈਂ ਬਣਾਉਂਗਾ।
ਬਣਾਓਗੇ?
ਗਾ।
ਤੂੰ ਲੌਂਗ ਤੇ ਮੈਂ ਲਾਚੀ, ਤੇਰੇ ਪਿੱਛੇ ਆਂ ਗਵਾਚੀ।
ਆਹਾ,
ਇੱਥੇ ਬਣਾ ਕੇ ਵਿਖਾਓ।
ਇਹ ਤੇ ਸਾਹਮਣੇ ਫੜਿਆ ਜਾਣਾ ਬਾਬਾ। ਇਹ ਬਾਹਰੋਂ ਆਈ ਤੇ ਬਾਹਰ ਹੀ ਗਾਉਂਦੀ। ਮਿੱਤਰਾਂ ਦੀ ਛਤਰੀ ਤੋੜ ਗਈ, ਮੈਂ ਕਿਹਾ ਆਪੇ ਉੜੀ, ਇਹ ਕਿਹੜਾ ਰੋੜੇ ਮਾਰ ਕੇ ਡਾਈ ਆ। ਮੈਂ ਇਹ ਹੁਣ
ਤੂੰ ਲੌਂਗ ਤੇ ਮੈਂ ਲਾਚੀ, ਤੇਰੇ ਪਿੱਛੇ ਆਂ ਗਵਾਚੀ।
ਇਹ ਗਾਣੇ ਨੂੰ ਕਿਤੇ ਵਿਗਾੜ ਨਾ ਦੇਈਂ।
ਕਿਉਂ?
ਤੂੰ ਗੋਹਾ ਤੇ ਮੈਂ ਪਾਥੀ, ਆਪਾਂ ਇੱਕ ਦੂਜੇ ਦੇ ਸਾਥੀ।
ਮੁੜ ਕੇ ਦੋਨੇ ਨਿਕਲੇ ਪਾਪੀ, ਮੱਥਾ ਟੇਕਦੇ ਫਿਰਦੇ। ਹਾਂ, ਆ ਜਾ।
ਪੋਟੂ ਸ਼ਾਹ ਜੀ, ਤੁਹਾਨੂੰ ਪਤਾ ਨਹੀਂ ਮੇਰੀਆਂ ਫਿਲਮਾਂ ਕਿੰਨੀਆਂ ਆ ਰਹੀਆਂ ਨੇ।
ਮੈਂ ਕਿਹਾ ਦੱਸ ਕਿਹੜੀ ਫਿਲਮ ਆ ਰਹੀ ਆ?
ਇੱਕ ਫਿਲਮ ਬਣਾਈ ਮੈਂ, ਇੱਕ ਕੁੜੀ ਪੰਜਾਬ ਦੀ।
ਤੇ ਫਿੱਟੇ ਮੂੰਹ, ਬਾਕੀ ਚਾਈਨਾ ਦੀ ਹੈ? ਹੈਂ?
ਓਹੋ, ਫਿਲਮ ਹੋਰ ਆਈ, ਬੱਤੀ ਜਗਦੀ ਰਹੂਗੀ।
ਹੋਰ ਫਿਲਮ ਕਿਹੜੀ? ਤੇ ਬਿੱਲ ਤੁਹਾਡਾ ਬੁੜਾ ਦਊਗਾ? 600 ਯੂਨਿਟਾਂ ਮਾਫ ਆ, ਉੱਤੋਂ ਮਾੜੀ ਚੱਲਣੀ ਚਾਹੀਦੀ, ਉੱਤੇ ਨਾਲ ਹੀ ਮੀਟਰ ਕੱਢ ਕੇ ਰੱਖ ਦਿੰਦੇ ਆ, ਲਓ ਫੜੋ ਜੀ।
ਅੱਛਾ, ਕੈਨੇਡਾ ਜਾ ਕੇ ਆਇਆ?
ਹਾਂ, ਆਹੋ।
ਤੈਨੂੰ ਪਤਾ ਮੇਰੀ ਫਿਲਮ ਆਈ ਆ, ਸੋਹਣਾ ਲੱਗੇ ਕੈਨੇਡਾ।
ਕਿਹੜੀ? ਭੂਆ ਤੇਰੀ ਚੜੇਲ ਬਣੂਗੀ, ਫੁੱਫੜ ਬਣੂ ਸਲੇਡਾ। ਇਹ ਫਿੱਟੇ ਮੂੰਹ ਨਿਆਣੇ ਡਰਾਉਣੇ ਇਹੋ ਜਿਹੀਆਂ ਫਿਲਮਾਂ ਬਣਾ ਕੇ ਤੂੰ।
ਮੇਰੀ ਬੇਇੱਜ਼ਤੀ ਨਾ ਕਰਿਆ ਕਰ, ਮੈਂ ਤੇਰੇ ਨਾਲ ਕਮੇਡੀ ਕਰਨੀ ਨਹੀਂ। ਜਾ, ਮੈਂ ਤੇਰੇ ਨਾਲ ਕਮੇਡੀ ਨਹੀਂ ਕਰਨੀ।
ਉਹ ਮੇਰੀ ਗੱਲ ਤੇ ਸੁਣ, ਕਿਉਂ ਤੇਰੀਆਂ ਤਾਰਾਂ ਨੰਗੀਆਂ ਵਾ ਜਾਂ ਤੂੰ ਭੱਠੀ ਚੋਂ ਨਿਕਲ ਕੇ ਆਈ ਆ?
ਮੈਨੂੰ ਟੱਚ ਨਾ ਕਰਿਆ ਕਰ। ਮੇਰਾ ਕਹਿਣ ਦਾ ਮਤਲਬ ਮੈਨੂੰ ਹੱਥ ਨਾ ਲਾਇਆ ਕਰ।
ਹਾਂ
ਮੈਂ ਤੈਨੂੰ ਦੱਸਾਂ ਭੱਟੂ ਸ਼ਾਹ, ਜਿਹੜੀ ਔਰਤ ਹੁੰਦੀ ਆ ਨਾ, ਔਰਤ ਜਿਹੜੀ ਆ ਇੱਕ ਸ਼ਕਤੀ ਹੁੰਦੀ ਆ, ਸ਼ਕਤੀ।
ਹੂੰ ਹੂੰ ਹਾਂ, ਔਰਤ ਸ਼ਕਤੀ ਹੁੰਦੀ ਆ,
ਔਰਤ ਸ਼ਕਤੀ ਹੁੰਦੀ ਆ।
ਬੰਦਾ ਸਾਲਾ ਸਹਿਣ ਸ਼ਕਤੀ ਹੁੰਦਾ। ਮੈਂ ਕਿਹਾ ਦਾਲ 'ਚ ਨੂਨ ਘੱਟ ਪੈ ਜਾਏ, ਪਿਓ ਦਾ ਪੁੱਤ ਡਰਦਾ ਨਹੀਂ ਮੰਗਦਾ, ਕਹਿੰਦਾ ਦਾਲ ਵੀ ਠੀਕ ਹੈ, ਮਾੜਾ ਜਿਹਾ ਅਚਾਰ ਦੇ ਦਿਓ। ਇਹ ਮਾਮਾ ਜੇ ਦਾਲ ਠੀਕ ਹੈ ਤਾਂ ਅਚਾਰ ਕੀ ਕਰਨਾ ਦੱਸ? ਡਰ।
ਟੇਸਟ ਵਾਸਤੇ ਅਚਾਰ ਚਾਹੀਦਾ ਹੁੰਦਾ, ਐ ਵੀ ਡਰ। ਮੇਰੀ ਗੱਲ ਸੁਣ, ਤੈਨੂੰ ਬਹੁਤ ਪਤਾ ਆ, ਮੈਨੂੰ ਐ ਦੱਸ ਕਿ ਵਿਆਹ ਤੋਂ ਬਾਅਦ ਹੀ ਗਲੇ ਵਿੱਚ ਮੰਗਲ ਸੂਤਰ ਕਿਉਂ ਪਾਇਆ ਜਾਂਦਾ, ਪਹਿਲਾਂ ਕੋਈ ਕਿਉਂ ਨਹੀਂ ਪਾਉਂਦਾ?
ਹਾਂ ਹੂੰ ਔਰਤਾਂ ਵਿਆਹ ਤੋਂ ਬਾਅਦ ਮੰਗਲ ਸੂਤਰ ਪਤਾ ਕਿਉਂ ਪਾਉਂਦੀਆਂ?
ਕਿਉਂ?
ਕਿਉਂਕਿ ਵਿਆਹ ਤੋਂ ਬਾਅਦ ਜਿਹੜੇ ਸੂਤਰ ਆ ਜਨਾਨੀਆਂ ਕੋ ਆ ਜਾਂਦੇ ਆ ਤੇ ਮੰਗਲ ਸਾਲਾ ਬੰਦੇ ਪਿੱਛੇ ਲੱਗ ਜਾਂਦਾ।
ਅੱਛਾ,
ਤਾਲੀਆਂ ਵਜਾ ਦੋ ਖਿੱਚ ਕੇ, ਜਿਨ੍ਹਾਂ ਦੇ ਲੱਗਾ ਉਹਨਾਂ ਨੂੰ ਪਤਾ ਵਾ। ਤੇ ਲੋਕਡਾਊਨ ਤੋਂ ਬਾਅਦ ਹੀ ਰੌਣਕਾਂ ਲੱਗਣੀਆਂ ਸ਼ੁਰੂ ਹੋਈਆਂ। ਲੋਕਡਾਊਨ ਇਦਾਂ ਦਾ ਚੰਦਰਾ ਸੀ, ਬੰਦਾ 24 ਘੰਟੇ ਆਪਣੀ ਘਰ ਵਾਲੀ ਦਾ ਮੂੰਹ ਦੇਖੀ ਜਾਂਦਾ ਸੀ, ਗੁਆਂਢਣ ਦਾ ਮੂੰਹ ਦੇਖਣ ਨੂੰ ਨਹੀਂ ਮਿਲਿਆ। ਆ ਜਿਹੜੇ ਪਿੱਛੇ ਹੱਸਣ ਦੇ ਗੁਆਂਢਣ ਦੇਖਦੇ ਲੱਗਦਾ ਆ, ਹੁੰਦਾ ਬਾਈ, ਪਤਾ ਲੱਗ ਜਾਂਦਾ ਬੰਦੇ ਦੇ ਹਾਵ ਭਾਵ ਵੀ। ਹਾਂ
ਮੈਨੂੰ ਪਤਾ ਕੀ ਲੱਗਦਾ ਆ, ਤੂੰ ਅੱਜ ਆਪਣਾ ਰਾਸ਼ੀ ਫਲ ਨਹੀਂ ਦੇਖ ਕੇ ਆਇਆ
ਹਾਂ, ਉਹ ਕੁੜੀਏ ਵਿਆਹ ਬੰਦਾ ਰਾਸ਼ੀ ਫਲ ਨਹੀਂ ਵੇਖਦਾ,
ਨਾ। ਵਿਆਹਿਆ ਬੰਦਾ ਰਾਸ਼ੀ ਫਲ ਕਿਉਂ ਨਹੀਂ ਦੇਖਦਾ?
ਉਹਨੂੰ ਸਵੇਰੇ ਜਨਾਨੀ ਦਾ ਮੂੰਹ ਵੇਖ ਕੇ ਪਤਾ ਲੱਗ ਜਾਂਦਾ ਦਿਨ ਕਿੱਦਾਂ ਦਾ ਲੰਘੂਗਾ। ਉਹਨੇ ਕੀ ਵੇਖਣੀਆਂ ਰਾਸ਼ੀਆਂ।
ਜੋ ਮਰਜ਼ੀ ਕਹੀ ਜਾ, ਵਿਆਹ ਜ਼ਿੰਦਗੀ ਲਈ ਨਾ ਬਹੁਤ ਜ਼ਰੂਰੀ ਆ, ਜ਼ਰੂਰੀ ਆ।
ਹਾਂ, ਵਿਆਹ ਜ਼ਿੰਦਗੀ ਲਈ ਜ਼ਰੂਰੀ ਆ। ਤੇ ਮਾਮੇ ਸਲਮਾਨ ਖਾਨ ਦੀ ਕੀ ਮਜਬੂਰੀ ਆ? ਉਹ ਅਜੇ ਬਿੱਗ ਬੌਸ ਵਾਲੀ ਤੁਰਿਆ ਫਿਰਦਾ, ਉਹਦਾ ਵੀ ਸੋਚੋ ਕੁਛ।
ਤੈਨੂੰ ਬੜਾ ਪਤਾ ਹੈ, ਮੈਂ ਕਿਹਾ ਛੱਡ ਦੇ ਗੱਲਾਂ ਇਹ, ਮੈਂ ਕਮੇਡੀ ਨਹੀਂ ਕਰਨੀ, ਮੈਨੂੰ ਕਿਤੇ ਕੰਮ ਤੇ ਲਵਾ, ਉਹ ਵੀ ਸਰਕਾਰੀ ਨੌਕਰੀ।
ਛੱਡਤੀਆਂ। ਕੋਈ ਨਹੀਂ, ਮੈਂ ਮੰਨੇ ਭਾਜੀ ਨੂੰ ਕਹਿ ਦਿੰਦਾ ਵਾਂ, ਇਹਨਾਂ ਦੀ ਸਰਕਾਰ ਚੱਲਦੀ ਸੈਂਟਰ 'ਚ, ਮੈਂ ਨੌਕਰੀ ਲਵਾ ਦਿੰਦਾ। ਮੈਂ ਤੈਨੂੰ ਬਿਜਲੀ ਬੋਰਡ 'ਚ ਲਵਾ ਦਾਂ।
ਬਿਜਲੀ ਬੋਰਡ 'ਚ ਇਹ ਕਰਨਾ ਕੀ ਪਊਗਾ?
ਹੂੰ ਕੁਛ ਨਹੀਂ, ਸਵੇਰੇ ਸਵੇਰੇ ਜਾ ਕੇ ਨਾ ਨੰਗੀਆਂ ਤਾਰਾਂ ਤੇ ਗਿੱਲਾ ਕੱਪੜਾ ਮਾਰ
ਤਨਖਾਹ ਕਿੰਨੀ ਮਿਲੂਗੀ?
ਲੈ, ਮਰੇਂਗੇ ਜੀਂਦੀ ਰਹੇਂਗੀ ਤੇ ਤਨਖਾਹ ਲੈਣੀ। ਪਹਿਲੇ ਦਿਨ ਹੀ ਕੰਮ ਹੋ ਜਾਣਾ, ਤਾਲੀਆਂ ਵਜਾ ਦਿਆ ਕਰੋ, ਤਨਖਾਹ ਤਾਂ ਬਾਅਦ ਦੀ ਗੱਲ ਆ।
ਹਾਂ, ਕੋਈ ਚੱਜ ਦੇ ਕੰਮ ਤੇ ਲਵਾ।
ਸਮੁੰਦਰੀ ਛਿੱਪ ਚ ਲਵਾ ਨਾ।
ਸਮੁੰਦਰੀ ਸੇ ਪਹਿਲਾਂ ਤਨਖਾਹ ਦੱਸ ਕਿੰਨੀ ਹੋਊਗੀ?
ਹੁਣੇ ਕੈਨੇਡਾ ਤੋਂ ਆਇਆ, ਇੰਡੀਆ ਦਾ 1.5 ਲੱਖ ਬਣ ਜੂ, ਡਾਲਰਾਂ ਦਾ ਮੈਨੂੰ ਪਤਾ ਨਹੀਂ ਉੱਧਰ।
1.5 ਲੱਖ ਹਫ਼ਤੇ ਦਾ?
ਉਹ ਨਹੀਂ, ਮਹੀਨੇ ਦਾ।
ਚੱਲ ਕੋਈ ਨਹੀਂ, ਸਰ ਜੂਗਾ।
ਹਾਂ।
ਚੱਲ ਠੀਕ ਹੈ, ਕਰਨਾ ਕੀ ਪਊਗਾ?
ਕੁਛ ਨਹੀਂ, ਜਦੋਂ ਸਮੁੰਦਰ 'ਚ ਸ਼ਿਪ ਖਰਾਬ ਹੋ ਜਾ ਕਰਨੀ, ਤੂੰ ਉੱਤਰ ਕੇ ਧੱਕਾ ਲਾਇਆ।
ਸ਼ਿਪ ਖਰਾਬ ਹੋ ਜਾਇਆ ਕਰਨੀ,
ਲਵਾ ਦਾਂ, ਗੱਲ ਕਰ।
ਆਪ ਵੀ ਧੱਕੇ ਖਾਈਂ, ਮੇਰੇ ਤੋਂ ਵੀ ਧੱਕੇ ਲਵਾਈਂ।
ਉਹ ਵੈਨਕੂਵਰ ਤੋਂ ਵਿਕਟੋਰੀਆ ਵੱਲ ਜਾਂਦੀ ਫੈਰੀ, ਉੱਥੋਂ ਆਫਰ ਆਈ ਹੈ।
ਕੋਈ ਚੱਜ ਦਾ ਕੰਮ ਨਾ ਕਰਵਾਈਂ।
ਅੱਲਾਹੂ। ਅੱਲਾਹੂ, ਅੱਲਾਹੂ, ਅੱਲਾ, ਅੱਲਾਹੂ, ਅੱਲਾ। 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 ਔਖੇ ਪੈਂਡੇ ਲੰਮੀਆਂ ਨੇ ਰਾਹਵਾਂ ਇਸ਼ਕ ਦੀਆਂ, ਦਰਦ ਜਿਗਰ ਸਖਤ ਸਜ਼ਾਵਾਂ ਇਸ਼ਕ ਦੀਆਂ। ਅੱਲਾਹੂ, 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 ਅੱਲਾ, ਅੱਲਾਹੂ, ਅੱਲਾ। ਅੱਲਾਹੂ, ਅੱਲਾਹੂ, ਅੱਲਾ, ਅੱਲਾਹੂ, ਅੱਲਾ। ਇਸ਼ਕ ਦੀ ਹਸਤੀ ਮਸਤੀ ਯਾਰ ਮੁਕਾ ਦੇਵੇ, ਅੱਗ ਇਸ਼ਕ ਦੀ ਦਿਲ ਤੇ ਤੂੰ ਹੀ ਜਲਾ ਦੇਵੇ। ਇਸ਼ਕ ਦੀ ਹਸਤੀ ਮਸਤੀ ਯਾਰ ਮੁਕਾ ਦੇਵੇ, ਅੱਗ ਇਸ਼ਕ ਦੀ ਦਿਲ ਤੇ ਤੂੰ ਹੀ ਜਲਾ ਦੇਵੇ। ਬੁੱਲ੍ਹੇ ਵਾਂਗ ਨਚਾਵਣ ਤਾਰਾਂ ਇਸ਼ਕ ਦੀਆਂ, ਔਖੇ ਪੈਂਡੇ ਲੰਮੀਆਂ ਰਾਹਵਾਂ ਇਸ਼ਕ ਦੀਆਂ। ਅੱਲਾਹੂ, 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 ਅੱਲਾ, ਅੱਲਾਹੂ,
ਉਸ ਮਾਲਕ ਦਾ ਸ਼ੁਕਰਾਨਾ, ਉਸ ਸਤਿਗੁਰ ਦਾ ਸ਼ੁਕਰਾਨਾ। ਇਹ ਸੋਹਣੀਆਂ ਦਸਤਾਰਾਂ ਜਿਹੜੀਆਂ ਦਿਸਦੀਆਂ।
ਤੇ ਹਾਂਜੀ ਗਾਇਸ, ਹੁਣ ਪਿੰਡ ਦਾ ਕਬੱਡੀ ਮੇਲਾ ਵੇਖ ਕੇ ਆ ਗਏ ਆ ਤੇ ਸੋਚਿਆ ਕਿ ਪਿੰਡ ਵੀ ਗੇੜਾ ਮਾਰ ਲਈਏ। ਤੇ ਆਹ ਬੈਕ ਸਾਰਾ ਪਿੰਡ ਹੈ। ਤੇ ਗਾਇਸ, ਕਰੀਬ ਕਰੀਬ 9 ਵੱਜ ਗਏ ਆ ਤੇ ਹੁਣ ਇਸ ਟਾਈਮ ਆਪਾਂ ਆਪਣੇ ਚਾਚੇ ਘਰ ਸਟੇ ਕਰ ਰਹੇ ਆ ਤੇ 2-3 ਘੰਟੇ ਲੱਗ ਗਏ ਨੇ, 11 ਕੁ ਸਾਨੂੰ ਵੱਜ ਜਾਣੇ ਆ ਤੇ ਘਰੇ ਜਾਂਦੇ ਜਾਂਦੇ ਸਾਨੂੰ 11 ਕੁ ਵੱਜ ਜਾਣੇ ਆ। ਤੇ ਗਾਇਸ, ਵਲੌਗ ਥੋੜਾ ਜਿਹਾ ਵਧੀਆ ਲੱਗਾ, ਵੀਡੀਓ ਨੂੰ ਕਰਿਓ ਲਾਈਕ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਕਰ ਦਿਓ ਤੇ ਇਦਾਂ ਵਧੀਆ ਵਧੀਆ ਵਲੌਗ ਲੈ ਕੇ ਆਉਂਦੇ ਰਵਾਂਗੇ।
ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਓਕੇ ਗਾਇਸ, ਮਿਲਦੇ ਆ।